ਸਿਆਣੇ ਕਹਿੰਦੇ ਆ, ਕੁੜਮ ਕਪੱਤਾ ਹੋਵੇ ਤਾਂ ਸਰ ਜਾਂਦਾ ਹੈ, ਪਰ ਜੇ ਗਵਾਂਢ ਕਪੱਤਾ ਹੋਵੇ ਤਾਂ ਬੰਦਾ ਉਮਰਾਂ ਲਈ ਨਰਕ ਭਰਨ ਵਾਲੀ ਗੱਲ ਬਣ ਜਾਂਦੀ ਹੈ, ਜਿਹਦੀ ਤਾਜ਼ਾ ਤਾਜ਼ਾ ਉਦਾਹਰਨ ਆ ਸਾਡੇ ਗਵਾਂਢੀ ਸੂਬੇ ਹਰਿਆਣੇ ਦੀ ਹੈ। ਹਰਿਆਣੇ ਦੇ ਕਿਸਾਨ ਤਾਂ ਸਾਡੇ ਨਾਲ ਦਿਲੋਂ ਸਹਿਮਤ ਹੈ, ਪਰ ਹਰਿਆਣੇ ਦਾ ਮੁੱਖ ਮੰਤਰੀ, ਉਹਦਾ ਬਿਆਨ ਸੁਣਿਆ, ਕਹਿੰਦਾ ਕਿ ਸਾਨੂੰ ਜਿੰਨੇ ਕਿਊਸਕ ਪਾਣੀ ਸਾਨੂੰ ਚਾਹੀਦਾ, ਅਸੀਂ ਤਾਂ ਓਨਾ ਹੀ ਲਵਾਂਗੇ, ਵੱਧ ਨਹੀਂ ਲੈਣਾ। ਤੇ ਪਹਿਲਾਂ ਆਪਦਾ ਲੌਂਗ ਨਾਲਾ ਲੈ ਕੇ ਉੱਤੇ ਭਾਖੜਾ ਡੈਮ ਤੇ ਜਾ ਕੇ ਪਹੁੰਚ ਗਏ ਸੀਗੇ ਕਿ ਸਾਡੇ ਹਿੱਸੇ ਦਾ ਪਾਣੀ ਦਿਓ, ਤੇ ਹੁਣ ਪਾਣੀ ਦੀ ਲੋੜ ਘਟ ਗਈ ਇਹਨਾਂ ਨੂੰ। ਇਸ ਲਈ ਸਿਆਣੇ ਤਾਂ ਹੀ ਕਹਿੰਦੇ ਸੀ, ਕੁੜਮ ਕਪੱਤਾ ਚੱਲ ਜਾਂਦਾ, ਪਰ ਗਵਾਂਢ ਕਪੱਤਾ ਬੰਦੇ ਨੂੰ ਜਿਉਂਦਿਆਂ ਮਾਰ ਦਿੰਦਾ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ।